ਹਾਂਜੀ ਪ੍ਰਧਾਨ ਜੀ।
ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਡੈਲੀਗੇਸ਼ਨ ਜਿੱਥੇ ਹਰਮੰਦਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਮ- ਗੁਰੂ ਸਾਹਿਬ ਨੂੰ ਨਤਮਸਤਕ ਹੋਣ ਆਇਆ, ਉਹਦੇ ਨਾਲ ਹੀ ਆਉਣ ਵਾਲੀ ਸਾਢੇ ਤਿੰਨ ਸੌ ਸਾਲਾ ਜਿਹੜੀ ਸ਼ਤਾਬਦੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੀ, ਉਹਨੂੰ ਸੁਚਾਰੂ ਰੂਪ ਦੇ ਨਾਲ ਉਹਦੀ ਰੂਪਰੇਖਾ ਬਣਾਉਣ ਵਾਸਤੇ ਸਾਡੀ ਗੱਲਾਂ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਦੇ ਨਾਲ, ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ, ਸੰਪਰਦਾਵਾਂ ਦੇ ਨਾਲ ਹੋਈਆਂ ਔਰ ਉਹਨਾਂ ਦੇ ਨਾਲ ਅੱਜ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਹੈ ਉਹ ਰੱਖੀ ਗਈ ਹੈ। ਔਰ ਆਉਣ ਵਾਲੀਆਂ ਜਿਹੜੀਆਂ ਨਵੰਬਰ ਦੇ ਮਹੀਨੇ 'ਚ ਖਾਸ ਤੌਰ ਤੇ ਜਿਹੜੀਆਂ ਵੀ ਅ, ਸ਼ਤਾਬਦੀ ਦੇ ਰੂਪਰੇਖਾ ਬਣਨੀ ਹੈ, ਉਹਦੇ ਵਿੱਚ ਅਸੀਂ ਸਾਰਿਆਂ ਨੇ ਅ, ਸ਼ਮੂਲੀਅਤ ਪਾਣੀ ਹੈ ਔਰ ਇਹ ਰੂਪਰੇਖਾ ਉਹ ਤੋਂ ਤਿਆਰ ਕੀਤੀ ਜਾਣੀ ਹੈ ਕਿ ਅਨੰਦਪੁਰ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੱਢ ਕੇ ਲਿਜਾਣਾ, ਉਹਦੇ ਵਿੱਚ ਕਿਹੜੀ ਕਿਹੜੀ ਡਿਊਟੀਆਂ, ਕਿਹੜੀ ਕਿਹੜੀ ਜ਼ਿੰਮੇਵਾਰੀਆਂ, ਅ, ਮੈਂ ਡਿਊਟੀਆਂ ਤੇ ਨਹੀਂ ਕਵਾਂਗਾ, ਜਿਹੜੀਆਂ ਜ਼ਿੰਮੇਵਾਰੀਆਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਔਰ ਸੰਪਰਦਾਵਾਂ ਨੇ ਲੈਣੀਆਂ, ਉਹਨਾਂ ਦੇ ਬਾਰੇ ਅੱਜ ਚਰਚਾ ਹੋਣੀ ਹੈ। ਕਿਸ ਤਰੀਕੇ ਦੇ ਨਾਲ ਅੱਗੇ ਦੇ ਜਿਹੜੇ ਪੰਦਰਾਂ ਦਿਨ ਨੇ, ਕਿਉਂਕਿ ਨਵੰਬਰ ਦਾ ਮਹੀਨਾ ਲਗਾਤਾਰ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ। ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਜਿਹੜੀ ਹੈ ਉਹ ਆਲਰੇਡੀ ਇਹਨਾਂ ਪਰ ਸ਼ਤਾਬਦੀ ਦੇ ਪ੍ਰੋਗਰਾਮ ਦਿੱਲੀ ਦੇ ਵਿੱਚ ਸ਼ੁਰੂ ਕਰ ਚੁੱਕੀ ਹੈ ਔਰ ਉਹਦੇ ਵਿੱਚ ਜਿੱਥੇ ਕਵੀ ਸੰਮੇਲਨ ਕਰਾਏ ਜਾ ਰਹੇ ਨੇ, ਇਸਤਰੀ ਸਤਸੰਗ ਦੀਆਂ ਬੀਬੀਆਂ ਨੂੰ ਬੁਲਾਇਆ ਜਾ ਰਿਹਾ, ਨਾਲ ਹੀ ਜਿਹੜੇ ਉੱਥੇ ਸਰਬ ਧਰਮ ਸੰਮੇਲਨ ਕਰਾਇਆ ਜਾ ਰਿਹਾ, ਇਸ ਤਰੀਕੇ ਦੇ ਅਨੇਕਾਂ ਪ੍ਰੋਗਰਾਮ ਰੱਖੇ ਨੇ। ਔਰ ਇਹਨਾਂ ਦੇ ਵਿੱਚ ਅੱਜ ਜੋ ਜੋ ਅ, ਸ- ਸੰਪਰਦਾ, ਜੋ ਜੋ ਜਥੇਬੰਦੀ ਆਪਣੀ ਸ਼ਮੂਲੀਅਤ ਪਾਉਣਾ ਚਾਹੁੰਦੀ ਹੈ, ਉਹਨਾਂ ਸਾਰਿਆਂ ਦੀ ਅਸੀਂ ਅੱਜ ਰੂਪਰੇਖਾ ਬਣਾਉਣ ਵਾਸਤੇ ਇੱਥੇ ਪਹੁੰਚੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਸਹਿਯੋਗ ਲਿਆ ਜਾਏਗਾ?
ਦੇਖੋ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੋ ਅਪ੍ਰੈਲ ਨੂੰ ਸੱਦਾ ਦਿੱਤਾ ਸੀ ਦਿੱਲੀ ਦੇ ਵਿੱਚ ਔਰ ਗਰੇਵਾਲ ਸਾਹਿਬ ਉੱਥੇ ਆਏ, ਇੱਕ ਰੂਪਰੇਖਾ ਵੀ ਬਣਾਈ ਸੀ। ਮਗਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਨੇ ਇੱਥੇ ਅਨਾਉਂਸ ਕੀਤਾ ਜੀ ਕਿ ਅਸੀਂ ਵੱਖਰੇ ਤੌਰ ਦੇ ਉੱਤੇ ਸ਼ਤਾਬਦੀ ਨੂੰ ਮਨਾਵਾਂਗੇ ਔਰ ਦਿੱਲੀ ਦੇ ਵਿੱਚ ਵੀ ਪ੍ਰੋਗਰਾਮ ਕਰਾਉਣ ਦੀ ਇਹਨਾਂ ਨੇ ਗੱਲ ਕੀਤੀ ਸੀ, ਮੈਂ ਅ, ਪ੍ਰਧਾਨ ਸਾਹਿਬ ਨੂੰ ਵੀ ਚਿੱਠੀ ਲਿਖੀ, ਜਥੇਦਾਰ ਸਾਹਿਬਾਂ ਨੂੰ ਵੀ ਚਿੱਠੀ ਲਿਖੀ ਹੈ ਇਹਦੇ ਉੱਤੇ ਕਿ ਇਹ ਜਿਹੜੀਆਂ ਸ਼ਤਾਬਦੀ ਹੈ ਇਹ ਉਸ ਮੌਕੇ ਤੇ ਉਸ ਸਥਾਨ ਤੇ ਮਨਾਈ ਮਨਾਈ ਨਹੀਂ, ਅੱਜ ਤੱਕ ਦੀ ਰਵਾਇਤ ਰਹੀ ਹੈ ਕਿ ਉੱਥੇ ਮਨਾਉਣੀ ਚਾਹੀਦੀ ਹੈ ਜਿੱਥੇ ਉਹਦੀ ਰੈਲੇਵੈਂਸ ਹੋਏ। ਔਰ ਇਹ ਸ਼ਹਾਦਤ ਜਿਹੜੀ ਹੈ ਉਹ ਦਿੱਲੀ ਦੇ ਵਿੱਚ ਹੋਈ ਗੁਰੂ ਤੇਗ ਬਹਾਦਰ ਸਾਹਿਬ ਦੀ ਔਰ ਸਾਡੀ ਸਾਰਿਆਂ ਦੀ ਕਲੈਕਟਿਵ ਜ਼ਿੰਮੇਵਾਰੀ ਹੈ। ਔਰ ਤੁਸੀਂ ਦਿੱਲੀ ਆਓ, ਤੁਸੀਂ ਸ਼੍ਰੋਮਣੀ ਕਮੇਟੀ ਵੱਡੀ ਹੈ ਔਰ ਵੱਡੇ ਭਰਾ ਦੀ ਤਰ੍ਹਾਂ ਤੁਸੀਂ ਉਹਦੇ ਚ ਆਓ ਔਰ ਅਸੀਂ ਤੁਹਾਡੇ ਨਾਲ ਮਿਲ ਕੇ ਇਹ ਸ਼ਤਾਬਦੀ ਮਨਾਈਏ ਤਾਂ ਕਿ ਪੰਥ ਵਿੱਚ ਇੱਕ ਏਕਤਾ ਵੀ ਦਿਖਾ ਸਕੀਏ ਔਰ ਗੁਰੂ ਸਾਹਿਬ ਦੀਆਂ ਖੁਸ਼ੀਆਂ ਵੀ ਲੈ ਸਕੀਏ। ਸੋ ਉਸ ਤੋਂ ਬਾਅਦ ਵੀ ਜੋ ਮੈਨੂੰ ਲੱਗਦਾ ਕਿ ਨਾ ਧਾਮੀ ਸਾਹਿਬ ਨੇ ਹਾਲੇ ਤੱਕ ਕੋਈ ਗੱਲ ਕੀਤੀ ਔਰ ਕੱਲ੍ਹ ਵੀ ਸੁਣਿਆ ਮੈਂ ਇੱਕ ਮੀਟਿੰਗ ਹੋਈ ਹੈ, ਉਹਦੇ ਵਿੱਚ ਵੀ ਦਿੱਲੀ ਦੇ ਵੱਖਰੇ ਪ੍ਰੋਗਰਾਮਾਂ ਦੇ ਬਾਰੇ ਚਰਚਾ ਹੋਈ ਹੈ। ਸੋ ਸਾਨੂੰ ਉਹ ਬੁਲਾਣਗੇ, ਇਸ ਬਾਰੇ ਗੱਲ ਕਰਾਂਗੇ ਤੇ ਅਸੀਂ ਜ਼ਰੂਰ ਕਰਾਂਗੇ, ਮਗਰ ਅਸੀਂ ਆਪਣੇ ਤਰਫੋਂ ਜਿਹੜੀ ਪਹਿਲ ਕਦਮੀ ਕਰਨੀ ਸੀ ਉਹਨਾਂ ਨੂੰ ਕਰਕੇ ਸੱਦਾ ਦੇ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਅੱਗੋਂ ਪ੍ਰਧਾਨਾਂ ਤੋਂ ਕੀ ਉਹਨਾਂ ਨੂੰ ਡਾਇਰੈਕਸ਼ਨ ਮਿਲਦੀ ਹੈ ਧਾਮੀ ਸਾਹਿਬ ਨੂੰ, ਉਹ ਤੇ ਉਹਨਾਂ ਨੇ ਦੇਖਣਾ ਉਹਨਾਂ ਨੂੰ ਕੀ ਰਾਜਨੀਤਿਕ ਤੌਰ ਦੇ ਉੱਤੇ ਉਹਨਾਂ ਨੂੰ ਕਿਹੜੀਆਂ ਉੱਤੋਂ ਕੀ ਕੰਪਲਸ਼ਨਸ ਬਹੁਤ ਨੇ ਉਹਨਾਂ ਦੇ ਸਿਰਾਂ ਤੇ। ਸੋ ਮੈਂ ਸਮਝਦਾ ਕਿ ਉਹਨਾਂ ਚੋਂ ਉੱਪਰ ਉੱਠ ਕੇ ਉਹਨਾਂ ਨੂੰ ਹੁਣ ਫੈਸਲੇ ਲੈਣੇ ਚਾਹੀਦੇ।
ਲਾਲ ਕਿਲੇ ਵਿੱਚ ਵੀ ਕੋਈ ਪ੍ਰੋਗਰਾਮ ਰੱਖਣਗੇ?
ਦੇਖੋ, ਦਿੱਲੀ ਦੇ ਲਾਲ ਕਿਲੇ ਦੇ ਉੱਤੇ ਅਸੀਂ, ਕਿਉਂਕਿ ਉਹ ਸਥਾਨ ਐਸਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਇੱਕ ਤੇ ਵੱਡੀ ਖੁੱਲੀ ਜਗ੍ਹਾ ਔਰ ਉਹਦੀ ਰੈਲੇਵੈਂਸ ਹੈ ਉਸ ਸਥਾਨ ਦੀ, ਕਿਉਂਕਿ ਉਸ ਵਕਤ ਦਾ ਮੁਗਲ ਰਾਜ ਦਾ ਉਹ ਕਿਲ੍ਹਾ ਸੀ ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਉੱਥੇ ਸ਼ਹਾਦਤ ਹੋਈ। ਔਰ ਉੱਥੇ ਅਸੀਂ ਜਿੱਥੇ ਆਪ ਪ੍ਰੋਗਰਾਮ ਕਰ ਰਹੇ ਹਾਂ, ਦਿੱਲੀ ਸਰਕਾਰ ਨੇ ਸਾਡੇ ਤੱਕ ਅਪਰੋਚ ਕੀਤੀ ਹੈ। ਦਿੱਲੀ ਦੀ ਜਿਹੜੀ ਮੁੱਖ ਮੰਤਰੀ ਹੈ ਰੇਖਾ ਗੁਪਤਾ ਜੀ ਨੇ ਮੀਟਿੰਗ ਵੀ ਲਈ ਹੈ, ਉਹਦੇ 'ਚ ਵੀ ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਨੂੰ ਸੱਦਾ ਦਿੱਤਾ ਸੀ, ਮਗਰ ਇਹ ਨਹੀਂ ਗਏ। ਇਹ ਉੱਥੇ ਲਾਲ ਕਿਲੇ ਦੇ ਉੱਤੇ ਤਕਰੀਬਨ ਇੱਕ ਹਫ਼ਤੇ ਦਾ ਲਗਾਤਾਰ ਪ੍ਰੋਗਰਾਮ ਹੋਣਾ, ਤਿੰਨ ਦਿਨ, ਤੇਈ ਤਰੀਕ, ਚੌਵੀ ਤਰੀਕ, ਪੱਚੀ ਤਰੀਕ ਕੀਰਤਨ ਦੇ ਦਰਬਾਰ ਕਰਾਏ ਜਾਣੇ ਔਰ ਵੱਡੇ ਕੀਰਤਨ ਦਰਬਾਰਾਂ ਦੇ ਵਿੱਚ ਪੂੰਗੇ ਸਾਰੇ ਜਿਹੜੇ ਸਾਡੇ ਰਾਗੀ ਸਿੰਘ ਨੇ ਉਹਨਾਂ ਨੇ ਉੱਥੇ ਪਹੁੰਚਣਾ ਔਰ ਨਾਲ ਹੀ ਉੱਥੇ ਅਸੀਂ ਜਿਹੜਾ ਸਿੱਖ ਹੈਰੀਟੇਜ ਮਿਊਜ਼ੀਅਮ ਬਣਾ ਰਹੇ ਹਾਂ ਔਰ ਉੱਥੇ ਜਿਹੜੀ ਹੈ ਲਾਈਟ ਐਂਡ ਸਾਊਂਡ ਪ੍ਰੋਗਰਾਮ ਹੋਣੇ ਨੇ, ਸਿੱਖ ਇਤਿਹਾਸ ਨੂੰ, ਗੁਰੂ ਸਾਹਿਬ ਦੇ ਇਤਿਹਾਸ ਨੂੰ ਦੱਸਦੇ ਹੋ। ਇਹ ਸਾਰੇ ਪ੍ਰੋਗਰਾਮ ਜਿਹੜੇ ਨੇ ਪੂਰੀ ਟੈਂਟ ਸਿਟੀ ਜਿਹੜੀ ਹੈ ਸਰਕਾਰ ਨੇ ਬਣਾਉਣ ਦਾ ਸਾਨੂੰ ਵਾਅਦਾ ਕੀਤਾ। ਸੋ ਦਿੱਲੀ ਦੀ ਸਰਕਾਰ ਜਿਹੜੀ ਨਾਲ ਮਿਲ ਕੇ ਇਹ ਪ੍ਰੋਗਰਾਮ ਕਰੇਗੀ, ਮਗਰ ਜਿਹੜੀ ਪੰਥਕ ਰਵਾਇਤਾਂ ਨੇ, ਜਿਹੜੀ ਮਰਿਆਦਾਵਾਂ ਨੇ, ਉਹਦੇ ਉੱਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਸ ਤਰੀਕੇ ਦੇ ਨਾਲ ਨਗਰ ਕੀਰਤਨ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕੀਰਤਨ ਦਰਬਾਰ ਕਰਾਉਣਾ ਹੈ, ਕਿਸ ਤਰੀਕੇ ਦੇ ਨਾਲ ਜਿਹੜੇ ਬਾਕੀ ਸੈਮੀਨਾਰਸ ਕਰਾਉਣੇ ਨੇ, ਇਹਦੀ ਰੂਪ ਰੇਖਾ ਸਾਡੀ ਉਹ ਅਸੀਂ ਆਪ ਬਣਾ ਰਹੇ।
ਕੱਲ ਸਿੰਘ ਸਾਹਿਬਾਨ ਨੇ ਇੱਕ ਆਦੇਸ਼ ਜਾਰੀ ਕਰਕੇ ਕਿਹਾ ਕਿ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਵਾਲੇ ਪਾਰਟੀ ਇਹ ਨਾਮ ਵਰਤਣ, ਸੰਗਤ ਚ ਭਰਮ ਭੁਲੇਖੇ ਪੈਦਾ ਨਾ ਕਰੋ।
ਦੇਖੋ, ਮੈਂ ਸਮਝਦਾ ਕਿ ਅੱਜ ਨਾ ਬੁਲਾਓ ਇਸ ਬਾਰੇ, ਕਿਉਂਕਿ ਸਾਢੇ ਤਿੰਨ ਸੌ ਸਾਲਾਂ ਦੀ ਸ਼ਤਾਬਦੀ ਮਨਾਉਣ ਲਈ ਚੱਲੇ ਹਾਂ ਅਸੀਂ।
ਠੀਕ ਹੈ ਜੀ।
ਅੱਜ ਇੱਕ ਪਾਸੇ ਹੋਕਾ ਦਈਏ ਪੰਥ ਦੀ ਏਕਤਾ ਦਾ ਔਰ ਦੂਜੇ ਮੈਂ ਕਿਸੇ ਦੇ ਖਿਲਾਫ ਬਿਆਨ ਦੇਵਾਂ, ਉਹ ਚੰਗਾ ਨਹੀਂ ਲੱਗੇਗਾ।
ਠੀਕ
ਪ੍ਰਧਾਨ ਜੀ, ਡੇਰਾ ਮੁਖੀ ਨੂੰ ਬਾਰ-ਬਾਰ ਪੈਰੋਲ ਮਿਲੀ ਜਾ ਰਹੀ ਹੈ, ਕਿਵੇਂ ਦੇਖਦੇ ਹੋ ਸਰ ਮੁੱਦੇ ਨੂੰ?
ਦੇਖੋ, ਬਿਲਕੁਲ ਇੱਕ ਜੁਡੀਸ਼ਰੀ ਦੇ ਉੱਤੇ ਇਹਦੇ ਉੱਤੇ ਨਿਸ਼ਾਨ ਚੁੱਕਦਾ, ਇਹਦੇ ਉੱਤੇ ਸਵਾਲ ਚੁੱਕਿਆ ਜਾਂਦਾ ਕਿ ਇਸ ਦੇਸ਼ 'ਚ ਦੋ ਕਾਨੂੰਨ ਨਹੀਂ ਹੋ ਸਕਦੇ, ਕਿ ਇੱਕ ਪਾਸੇ ਜਿਹੜੇ ਨੇ ਚੌਦਾਂ ਪੰਦਰਾਂ ਵਾਰ ਉਹਨੂੰ ਪੈਰੋਲ ਮਿਲ ਗਈ ਹੈ, ਦੂਸਰੇ ਪਾਸੇ ਔਰ ਜਿਹਦੇ ਸਬੂਤ ਨੇ ਸਾਰਿਆਂ ਕੋਲ, ਜਿਹਦੇ ਰੇਪ ਕੇਸਿਸ ਜਿਹਦੇ ਉੱਤੇ ਹੋਣ, ਜਿਹਦੇ ਉੱਤੇ ਮਰਡਰ ਦੇ ਕੇਸਿਸ ਹੋਣ, ਔਰ ਉਹਦੇ ਬਾਵਜੂਦ ਉਹਨੂੰ ਇੰਨੀ ਵਾਰ ਪੈਰੋਲ ਮਿਲਣਾ। ਔਰ ਦੂਜੇ ਪਾਸੇ ਜਿਹਦੇ ਸਿੱਖਾਂ ਦੀ ਇੱਕ ਬਹੁਤ ਵੱਡੀ ਮੰਗ ਹੈ, ਜਿਹੜੀ ਅੱਜ ਬੰਦੀ ਸਿੱਖਾਂ ਦਾ ਇਸ਼ੂ ਹੈ, ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਇਹ ਅਗਰ ਉਹਨਾਂ ਨੂੰ ਤੁਸੀਂ ਹਲੇ ਤੱਕ ਕੋਈ ਪੈਰੋਲ ਤੱਕ ਨਹੀਂ ਦਿੱਤੀ, ਇੱਕ ਵਾਰੀ ਵੀ ਇਹੋ ਜਿਹੀ ਨਹੀਂ ਹੋਈ ਜਿਹੜੇ ਜਿਹੜੇ ਸਿੰਘ ਜਿਹੜੇ ਅੰਦਰ ਨੇ। ਸੋ ਕਿਤੇ ਨਾ ਕਿਤੇ ਨਮੋਸ਼ੀ ਤੇ ਹੁੰਦੀ ਹੈ ਕਿ ਜਿਸ ਦੇਸ਼ ਨੂੰ ਬਚਾਉਣ ਵਾਸਤੇ, ਜਿਸ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਸਾਡੀ ਕੌਮ ਨੇ ਇੰਨੇ ਵੱਡੀਆਂ ਕੁਰਬਾਨੀਆਂ ਦਿੱਤੀਆਂ ਹੋਣ ਔਰ ਉਹਦੇ ਨਾਲ ਕਿਧਰੇ ਨਾ ਕਿਧਰੇ ਜੁਡੀਸ਼ਰੀ ਵਿਤਕਰਾ ਤੇ ਕਰ ਰਹੀ ਹੈ ਔਰ ਇਹ ਜੁਡੀਸ਼ਰੀ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਲਾਅ ਐਂਡ ਆਰਡਰ ਜਿਹੜਾ ਉਹ ਸਭ ਵਾਸਤੇ ਇੱਕ ਬਰਾਬਰ ਹੈ, ਲੀਗਲ ਐਸਪੈਕਟ ਸਭ ਵਾਸਤੇ ਇੱਕ ਬਰਾਬਰ ਨੇ, ਕਾਨੂੰਨ ਇੱਕ ਬਰਾਬਰ ਹੈ। ਸੋ ਇਹਦੇ ਉੱਤੇ ਦਿਲ ਦੇ ਵਿੱਚ ਬਹੁਤ ਵੱਡਾ ਇੱਕ ਰੋਸ, ਦੁੱਖ ਹੈ ਔਰ ਇਹ ਰੋਸ ਜਿਹੜਾ ਹੈ ਲਗਾਤਾਰ ਸਿੱਖ ਪੰਥ ਵਿੱਚ ਵੱਧਦਾ ਜਾ ਰਿਹਾ, ਜਿਹਦੇ ਕਰਕੇ ਇੱਕ ਹਮੇਸ਼ਾ ਟਕਰਾਵ ਦੀ ਨੀਤੀ ਬਣੀ ਰਹਿੰਦੀ ਹੈ।
ਠੀਕ ਹੈ। ਵਗੈਰਾ ਦੇਣ ਜਾਂਦੇ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਵੇਂ ਦੇਖਦੇ ਹੋ?
ਦੇਖੋ, ਇਹਦੇ ਉੱਤੇ ਕਾਫੀ ਅਸੀਂ ਕਾਰਵਾਈ ਕੀਤੀ ਔਰ ਲੀਗਲ ਐਸਪੈਕਟ ਦੇ ਉੱਤੇ ਮੈਂ ਸਮਝਦਾ ਕਿ ਕਾਹਲੋਂ ਸਾਹਿਬ ਖੜੇ ਆ, ਇਹ ਤੁਹਾਨੂੰ ਉਹਦੇ ਉੱਤੇ ਦੱਸਣਗੇ ਕਿ ਕਿੰਨੀ ਕਾਰਵਾਈ ਅਸੀਂ ਦਿੱਲੀ ਕਮੇਟੀ ਤੋਂ ਕਰ ਚੁੱਕੇ ਹਾਂ। ਮਗਰ ਬਾਰ-ਬਾਰ ਜਿਹੜੇ ਉਹਨਾਂ ਲੋਕਾਂ ਉਸ ਪੋਜੀਸ਼ਨ ਤੇ ਲੋਕ ਜਿਹੜੇ ਬੈਠੇ ਹੁੰਦੇ ਨੇ, ਜਿਹੜੇ ਮੌਕੇ ਦੇ ਉੱਤੇ ਜਿਹਨਾਂ ਨੂੰ ਦੇ ਵਿੱਚ ਅਵੇਅਰਨੈਸ ਘੱਟ ਹੈ, ਉਹ ਉਹਦੇ ਵਿੱਚ ਕੀ ਕਹਿੰਦੇ ਨੇ ਪ੍ਰੋਬਲਮ ਕ੍ਰੀਏਟ ਕਰਦੇ ਨੇ। ਸੋ ਮੈਂ ਚਾਹਾਂਗਾ ਇਸ ਮੁੱਦੇ ਦੇ ਉੱਤੇ ਜ਼ਰੂਰ ਚਾਨਣਾ ਪਾਉਣ।
ਜੀ।
ਔਰ ਇਹ ਸਮੱਸਿਆ ਜਿਹੜੀ ਆ ਪੰਜਾਬ ਦੇ ਵਿੱਚ ਵੀ, ਦਿੱਲੀ 'ਚ ਵੀ ਤੇ ਬਾਕੀ ਸਟੇਟਾਂ ਦੇ ਵਿੱਚ ਵੀ ਆ ਰਹੀ ਆ ਕਿ ਜਿਹੜੇ ਅੰਮ੍ਰਿਤਧਾਰੀ ਬੱਚੇ ਆ, ਉਹਨਾਂ ਨੂੰ ਪੇਪਰ ਦੇਣ ਤੋਂ ਰੋਕ ਲਿਆ ਜਾਂਦਾ, ਸੀਬੀਐਸਈ ਦੇ ਪੇਪਰਾਂ ਦੇ ਵੀ ਰੋਕ ਲਿਆ ਜਾਂਦਾ ਔਰ ਜਿਹੜੇ ਬਾਕੀ ਸੈਂਟਰਲਾਈਜ਼ ਏਜੰਸੀਆਂ ਦੇ ਜਿਹੜੇ ਇੰਟਰਵਿਊ ਹੁੰਦੇ ਆ, ਉਹਦੇ ਲਈ ਵੀ ਉਹਨਾਂ ਨੂੰ ਅ, ਅ, ਕਕਾਰ ਪਾ ਕੇ ਨਹੀਂ ਜਾਣ ਦਿੱਤਾ ਜਾਂਦਾ। ਇਸ ਲਈ ਅਸੀਂ ਦਿੱਲੀ ਦੇ ਵਿੱਚ ਦਿੱਲੀ ਹਾਈ ਕੋਰਟ ਤੋਂ ਤਿੰਨ ਵਾਰੀ ਅਸੀਂ ਆਰਡਰ ਕਰਾ ਚੁੱਕੇ ਆ, ਜਿੱਥੇ ਕੋਰਟ ਨੇ ਆਰਡਰ ਕੀਤੇ ਆ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਐਗਜ਼ਾਮ ਹੋਏ, ਉਹਦੇ ਵਿੱਚ ਬੱਚਿਆਂ ਨੂੰ ਨਹੀਂ ਰੋਕਿਆ ਜਾਏਗਾ। ਉਹਨਾਂ ਦੇ ਕਕਾਰ ਸਿਰਫ ਉਹਨਾਂ ਦੇ ਨਾਲ ਇੱਕ ਕੰਡੀਸ਼ਨ ਲਗਾਈ ਆ ਕਿ ਬੱਚਿਆਂ ਨੂੰ ਐਗਜ਼ਾਮੀਨੇਸ਼ਨ ਸੈਂਟਰ ਦੇ ਵਿੱਚ ਇੱਕ ਘੰਟਾ ਪਹਿਲਾਂ ਜਾਣਾ ਹੈ ਤਾਂ ਕਿ ਉਹਨਾਂ ਨੇ ਆਪਣੀ ਜੋ ਵੀ ਚੈਕਿੰਗ ਵਗੈਰਾ ਕਰਨੀ ਉਹ ਕਰ ਲੈਣ, ਲੇਕਿਨ ਰੋਕਿਆ ਨਹੀਂ ਜਾ ਸਕਦਾ। ਲੇਟੈਸਟ ਜਿਹੜਾ ਰਾਜਸਥਾਨ ਦੇ ਵਿੱਚ ਹੋਇਆ ਬੱਚੀ ਦੇ ਨਾਲ, ਅਸੀਂ ਤੁਰੰਤ ਪ੍ਰਭਾਵ ਦੇ ਨਾਲ ਉਸ ਵੇਲੇ ਰਾਜਸਥਾਨ ਸਰਕਾਰ ਦੇ ਨਾਲ ਗੱਲ ਵੀ ਕੀਤੀ, ਲੈਟਰ ਵੀ ਲਿਖਿਆ ਉਹਨਾਂ ਨੂੰ ਤੇ ਉਹਨਾਂ ਨੇ ਅਗਲੇ ਦਿਨ ਹੀ, ਦੋ ਦਿਨ ਬਾਅਦ ਹੀ ਨੋਟੀਫਿਕੇਸ਼ਨ ਕੱਢ ਦਿੱਤੀ ਕਿ ਰਾਜਸਥਾਨ ਦੇ ਵਿੱਚ ਜਿੰਨੇ ਵੀ ਐਗਜ਼ਾਮ ਹੋਣਗੇ, ਉਹਦੇ ਵਿੱਚ ਕਿਸੇ ਵੀ ਬੱਚੇ ਨੂੰ ਨਹੀਂ ਰੋਕਿਆ ਜਾਏਗਾ। ਸੋ ਅਸੀਂ ਸਾਰੇ ਜਿੰਨੀਆਂ ਸਟੇਟਾਂ ਦੇ ਚੀਫ ਸੈਕਟਰੀ ਆ, ਸਾਰੀਆਂ ਸਟੇਟਾਂ ਦੇ ਚੀਫ ਸੈਕਟਰੀਆਂ ਨੂੰ ਚਿੱਠੀ ਲਿਖੀ ਆ ਕਿ ਤੁਸੀਂ ਇਸ ਜਿਹੜੇ ਹਾਈ ਕੋਰਟ ਦੇ ਆਰਡਰ ਆ, ਇਹਨਾਂ ਨੂੰ ਸੁਨਿਸ਼ਚਿਤ ਕਰੋ ਤਾਂ ਕਿ ਕਿਸੇ ਵੀ ਬੱਚੇ ਦਾ ਭਵਿੱਖ ਖਰਾਬ ਨਾ ਹੋਏ ਔਰ ਬੱਚੇ ਨੂੰ ਕਿਸੇ ਵੀ ਤਰ੍ਹਾਂ ਦੇ ਐਗਜ਼ਾਮ ਤੋਂ ਨਾ ਰੋਕਿਆ ਜਾ ਸਕੇ। ਇੱਕ ਕੇਸ ਦਿੱਲੀ ਦੇ ਵਿੱਚ ਹੋਇਆ ਸੀ, ਜਿਸ ਦਾ ਅਸੀਂ ਅ, ਹਾਈ ਕੋਰਟ ਤੋਂ ਆਰਡਰ ਕਰਾ ਕੇ ਉਹ ਬੱਚੇ ਦਾ ਦੁਬਾਰਾ ਐਗਜ਼ਾਮ ਕਰਾਇਆ ਸੀ ਔਰ ਹੁਣ ਇਸ ਬੱਚੀ ਗੁਰਪ੍ਰੀਤ ਦਾ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਦਾ ਦੁਬਾਰਾ ਐਗਜ਼ਾਮ ਹੋਏ। ਅਸੀਂ ਜਾਂ ਤੇ ਅਜੇ ਐਡਮਿਨਿਸਟ੍ਰੇਟਿਵਲੀ ਗੱਲ ਕਰ ਰਹੇ ਹਾਂ, ਜੇ ਨਹੀਂ ਹੋਈ ਤੇ ਅਸੀਂ ਰਾਜਸਥਾਨ ਜੈਪੁਰ ਹਾਈ ਕੋਰਟ ਦੇ ਵਿੱਚ ਵੀ ਜਾਵਾਂਗੇ ਤਾਂ ਕਿ ਬੱਚੀ ਦਾ ਜਿਹੜਾ